ਹਾਂਜੀ।
ਸਤਿ ਸ੍ਰੀ ਅਕਾਲ ਜੀ। ਬਾਈ, ਧੁੱਪ ਦੀ ਕਾਹਨੂੰ ਕਹਿੰਦਾ?
ਹਾਂ।
ਮੈਂ ਕਹਿੰਦਾ ਬੰਦਾ 7-8 ਲੀਟਰ ਪਾਣੀ ਪੀਂਦਾ ਹੋਣਾ ਦਿਹਾੜੀ 'ਚ। ਪੀਂਦਾ ਹੋਊਗਾ?
ਹਾਂ, ਲੈ, 7-8 ਲੀਟਰ।
ਮੈਂ ਪੀ ਜਾਂਦਾ 10।
ਜ਼ਿਆਦਾ ਹੀ ਕਰਦੇ ਹੋਣਗੇ।
10 ਕੁ ਲੀਟਰ ਮੈਂ ਪੀ ਜਾਂਦਾ। ਹਾਂ। ਇੰਨੀ ਹੁਣ ਤੂੰ ਦੇਖ ਲੈ, ਜੱਦੇ ਪਾਏ ਇੱਧਰ ਨੂੰ, ਜੱਟ ਪੀ ਜਾਣਾ।
ਬਾਕੀ ਦੇਖ ਲਓ, ਉਹ ਖੜਾ ਟਿੱਕੀ ਬਣੀ।
ਆਏ ਖੜਾ ਅੜਿਆ ਪਿਆ ਹੁਣ।
ਇੱਧਰ ਆ ਵੀ ਵੇਖ ਲਓ। ਟੀਟੂ ਛੱਡਣ ਵਾਲਾ।
ਟੀਟੂ ਛੱਡਣ ਵਾਲਾ।
ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਬਲੌਗ 'ਚ।
ਬਾਈ, ਅੱਖਾਂ ਨਹੀਂ ਖੁੱਲਣ ਦਿੰਦੀ ਧੁੱਪ।
ਹਾਂ।
ਇੰਨੀ ਤੇਜ਼ ਧੁੱਪ ਹੈ।
ਦੇਖੋ ਜੀ ਬਾਈ, ਅੱਜ ਗਰਮੀ ਹੈਗੀ ਬਹੁਤ ਹੀ ਜ਼ਿਆਦਾ, ਟੈਂਪਰੇਚਰ 45 ਡਿਗਰੀ ਹੋਊਗਾ ਘੱਟ ਤੇ ਘੱਟ।
ਹੈਗਾ ਇੰਨਾ।
ਨਾ ਹਵਾ ਚੱਲੇ, ਨਾ ਬਾਤ।
ਘੁੰਮ ਕੇ ਗਿਰਨੇ ਵਾਲਾ ਕੰਮ ਆ।
ਨਾ ਲੈਣਾ ਨਾ ਦੇਣਾ।
ਮੈਂ ਤਾਂ ਚੱਠੇ ਮੈਂ ਤੇ ਹੁਣ ਨਿਕਲਿਆ।
ਅੱਛਾ।
ਆ ਕੱਪੜੇ ਪਾਏ ਜੇ ਤੁਸੀਂ ਵੀ ਆ ਕੇ ਵੀਡੀਓ ਬਣਾਉਣੀ।
ਉਧਰ ਗੰਨੇ ਨੂੰ ਚੱਲਦੀ ਆ, ਆ ਮੱਕੀ ਨੂੰ ਚੱਲਦੀ ਆ ਉਰੇ।
ਵੀ ਤੂੰ ਹਿਸਾਬ ਲਾ ਲਾ ਵੀ ਏਸੀ ਵੀ ਪੱਖੇ ਵਾਂਗੂ ਹੀ ਚੱਲਦੇ ਅੱਜ। ਅੱਛਾ। ਹਾਂ।
ਬਾਈ, ਟੈਂਪਰੇਚਰ ਬਹੁਤ ਹੈ, ਏਸੀ ਕਿਆ ਕਰੂੰ।
ਗਰਮੀ ਇੱਥੇ ਜਾ ਮੌਜ ਆ ਯਾਰ, ਚੱਠੇ ਮੈਂ ਗੁੱਤ ਮਾਰ, ਇੱਥੇ ਪਈ ਆ 10 ਮਿੰਟ, 15 ਮਿੰਟ ਆਰਾਮ ਹੈ।
ਆਰਾਮ ਆ, ਇੱਥੇ ਆਰਾਮ ਆ।
ਹੈ ਕਿ ਨਹੀਂ? ਫੇਰ ਵੜਦਾ ਚੱਠੇ 'ਚ, ਫੇਰ ਉਰੇ ਪੈ ਜਾਂਦਾ।
ਯਾਰ, ਹੁਣ ਭਰਿਆ ਕਿਆਰਾ ਗੱਭੇ ਵਾਲਾ।
ਆ ਗੱਭੇ ਵਾਲਾ ਕਿਆਰਾ ਹੁਣ ਭਰਿਆ, ਸੁੱਕ ਗਿਆ।
ਟੈਂਪਰੇਚਰ ਨੇ ਬਾਈ ਧੰਨ ਧੰਨ ਕਰਾਈ ਪਈ ਆ।
ਹਿਸਾਬ ਲਾ ਲਾ ਤੂੰ।
ਇਹ ਤਾਂ ਮੀਂਹ ਮਾਂਹ ਪਵੇ ਤਾਂ ਗੱਲ ਬਣਨੀ ਆ।
ਇੱਕ ਮੀਂਹ ਪੈ ਜਾਵੇ ਨਾ, ਸਾਰਾ ਕੁਝ ਲੋਟ ਆ ਜਾਣਾ ਕੰਮ।
ਬਸ।
ਚੱਲ ਇਹਨਾਂ ਨੂੰ ਤਾਂ ਆਪਣੇ ਹੁਣ ਦਰਖਤਾਂ ਨੂੰ ਪਾਣੀ ਲੱਗਦਾ।
ਹਾਂ।
ਜਿਹੜੇ ਹੁਣ ਜੰਗਲਾਤ ਮਹਿਕਮੇ ਦੇ ਖੜੇ ਆ ਬਾਈ, ਦੇਖ ਨਹੀਂ ਹੁੰਦਾ ਦਰਖਤਾਂ ਕੰਨੀ ਨੂੰ, ਕਮਲਾਏ ਪਏ, ਉੱਥੇ ਕਿਹੜਾ ਪਾਣੀ ਲੱਗਦਾ?
ਪੱਤੇ ਸੁੱਕਦੇ ਆ।
ਪੱਤੇ ਸੁੱਕਦੇ, ਝੜਦੇ ਆ ਪੱਤੇ ਉਹਨਾਂ ਦੇ।
ਹੋਰ?
ਇੱਥੇ ਤਾਂ ਹੁਣ ਖੇਤਾਂ ਨੂੰ ਤਾਂ ਆਪਣੇ ਨੂੰ ਪਾਣੀ ਲੱਗਦਾ, ਉੱਥੇ ਕਿਹੜਾ ਪਾਣੀ ਲੱਗਦਾ? ਉੱਥੇ ਮੀਂਹ ਦੇ ਆਸ ਪਰ ਆ ਉਹ।
ਮੀਂਹ ਪਰ।
ਹੈਂ?
ਮੀਂਹ ਪਰ। ਉਹ ਵੀ ਯਾਰ ਹੁਣ ਜੀਵ ਜੰਤੂ ਦਾ ਵੀ ਔਖਾ ਹੈ ਜੇ ਚ।
ਜੀਵ ਜੰਤੂ ਦਾ ਤਾਂ ਇਹੋ ਔਖਾ ਹੈ।
ਹਾਂ।
ਫੁੜਕ ਫੁੜਕ ਕੇ ਗਿਰਦੇ।
ਫੁੜਕ ਫੁੜਕ ਗਿਰਦੇ ਆ।
ਪਾਣੀ ਨੂੰ ਗਿਰਦੇ ਸਿੱਧੇ ਨੱਠ ਕੇ ਆ ਕੇ।
ਹੁਣ ਕਿਸੇ ਨੇ ਕੋਈ ਦਵਾਈ ਸਿੱਟੀ ਵੀ ਹੁੰਦੀ ਪਾਣੀ 'ਚ, ਕਿਸੇ ਨੇ ਕੋਈ।
ਬਸ।
ਆਪੇ ਮਰਨਾ ਇਹਨਾਂ ਨੇ। ਮੀਂਹ ਪੈ ਜਾਵੇ, ਇਹਨਾਂ ਦਾ ਵੀ ਲੋਟ ਆ ਜਾਵੇ ਸਰਕਲ। ਹਾਂ। ਕਹਿਣ ਦਾ ਭਾਵ।
ਇਹ ਸਵੇਰੋਂ ਆਈ ਤੀ ਲਾਈਟ 9 ਵਜੇ। ਕਿੰਨਾ ਟਾਈਮ ਹੋ ਗਿਆ ਵੀਰ? 1, 2 ਵੱਜ ਗਏ ਹੋਣੇ ਆ। 2 ਵੱਜ ਗਏ।
2 ਵੱਜ ਗਏ ਜੀ, 2।
2 ਵੱਜ ਗਏ। 2 ਵਜੇ ਥਾਈ ਨੇ, 9 ਵਜੇ ਆਈ ਆ, 2 ਵਜੇ ਥਾਈ ਦੇਖ ਲਾ ਕੈ ਘੰਟੇ ਹੋ ਗਏ, 2 ਕਿੱਲੇ ਭਰਤੇ।
ਅੱਛਾ।
ਵਿੱਚ ਨੂੰ 1.5 ਘੰਟੇ ਦਾ ਕੱਟ ਲੱਗ ਲਿਆ।
ਅੱਛਾ। ਚਲੋ, ਚੱਲੀ ਜਾਣੇ ਤਾਂ।
ਜੇ ਚੱਲੀ ਜਾਵੇ ਫੇਰ ਤਾਂ ਪਾਣੀ ਰੋੜ ਰੱਖਦੀ ਆ, ਫੇਰ ਨਹੀਂ।
ਭਰ ਚੱਲਿਆ ਕਿਆਰਾ ਵੀ।
ਇਹ 42 ਆ ਭਾਈ।
42 ਆ?
42 ਆ ਚਾਚਾ।
ਥੋੜਾ ਕਿਤੇ ਥੋੜਾ।
ਦੇਖ ਲਾ ਤੂੰ ਹੁਣ।
ਭਾਈ ਗਰਮੀ ਹੋ, ਜ਼ਿਆਦੀ ਹੋਆ ਗਰਮੀ ਯਾਰ।
ਗਰਮੀ ਕਾਹਦੀ ਤੇਰਾ।
ਸਵੇਰੇ ਮੈਂ ਕਿਹਾ ਥੋੜਾ ਜ਼ਿਆਦਾ ਹੁੰਦਾ ਹੋਣਾ, ਜ਼ਿਆਦਾ ਸੂਰਜ ਚੜ੍ਹਦਾ ਹੀ ਹੈ। ਹੁਣ ਤਾਂ ਹਵਾ ਚੱਲਦੀ ਹੈ।
ਨਾ, ਨਾ, ਹਾਂ, ਹੁਣ ਸਿਰ ਪਰ ਖੜਾ ਹੈ ਨਾ।
ਦੱਸਦਾ ਬਾਈ, ਸਿਰ ਪਰ ਖੜਾ ਵੀ ਉਹ।
ਸਿਰ ਪਰ ਖੜਾ ਵੀ ਦੱਸਦਾ।
ਵੀ ਮੈਂ ਹੈਗਾ ਉਰੇ।
ਓਹੋ, ਮੈਂ ਕਹਿੰਦਾ ਜੇ ਦਰਖਤ ਨਾ ਹੋਵੇ ਬੰਦਾ ਮਰ ਜਾਵੇ।
ਹੋਰ?
ਸਾਡੇ ਤਾਂ ਦਰਖਤ ਬਹੁਤ ਕਿਰਪਾ।
ਸਾਡੇ ਤਾਂ ਬਹੁਤ ਆ, ਬੱਲੇ ਬੱਲੇ ਆ।
ਸਾਡੇ ਤਾਂ ਜੀ ਪਰ, ਹਾਂ। ਆਪਣੇ ਏਰੀਏ ਦਾ ਜੀ ਪਰ ਆਉਂਦੇ ਹੋਣਾ 100-100 ਦਰਖਤ।
ਹੋਰ ਕਿਆ?
ਹੈਂ?
ਆਬਾਦੀ ਤੇ ਵੱਧ ਆ ਆਪਣੇ ਪਿੰਡ 'ਚ, ਆਪਣੇ ਪਿੰਡ ਦੀ ਆਬਾਦੀ ਤੇ ਵੱਧੇ ਆ ਆਪਣੇ ਪਿੰਡ ਕੋਲ।
ਬੰਦੇ ਮੈਂ ਕਹਿੰਦਾ ਜੇ ਉਹਨੇ ਆਪਣੀ ਪਿੰਡ ਦੀ ਆਬਾਦੀ ਪਲਾ ਦੇ, ਆਪਣੀ ਪਿੰਡ ਦੀ, ਆਪਣੇ ਪਿੰਡ ਦੇ ਬੂਟੇ।
ਹਾਂ।
ਤਾਂ 50-50 ਤਾਂ ਆਉਂਦੇ ਹੋਣਗੇ।
ਮੈਂ ਕਹਿੰਦਾ ਰਿਸ਼ਤੇਦਾਰ ਵੀ ਲਪੇਟ ਲਵੇ ਇਹਦੇ ਵਿੱਚ। ਨਾ ਬੂਟਾ ਲੱਗਿਆ ਹੋਇਆ ਵੀ ਬਹੁਤ ਆਪਣੇ, ਲੈ ਦੇ ਦਿੱਤਾ।
ਭਾਈ ਪਾਣੀ ਦਾ, ਲਾਈਟ ਦੀਆਂ ਤਾਂ ਤਸੱਲੀਆਂ ਕਰਾਈਆਂ ਪਈਆਂ ਐ। ਲਾਈਟ ਦੇਖਾ ਮੋਟਰਾਂ ਖੜੀਆਂ ਐ।
ਹਾਂ।
ਹੈਂ? ਨਹੀਂ। ਆਹ ਖੜੀ ਆ, ਇੱਕ ਚੱਲਦੀ ਐ।
ਨਹੀਂ, ਜਿਹਦੇ ਕੋਲ 2-3 ਕਿੱਲੇ ਗੰਨੇ ਦੇ ਆ, ਉਹਦਾ ਬਸ ਕਹੀ ਮੋਢੇ ਪਰ, ਨਹੀਂ ਇੱਕਣਾ ਮੋਟਰਸਾਈਕਲ ਪਿੱਛੇ। ਮਲ ਭਰ ਚੱਲਿਆ।
ਗਿਆ।
ਇਹ ਉਹ ਕੰਮ ਨਹੀਂ ਹੈ ਚਾਚੇ ਆ ਵੀ ਇੱਥੇ ਕਹਿ ਕੇ ਬੰਦ ਕਰ ਦੋ, ਉਹਨੇ ਉੱਥੇ ਹੀ ਖੜ ਜਾਣਾ।
ਹੈਂ? ਖੜ ਜਾਂਦਾ ਹੁਣ। ਹਾਂ। ਦੇਖ ਲੈ, ਕੋਈ ਮੰਨ ਕੇ ਚੱਲ ਵੀ 1.5 ਕਿੱਲੇ ਦੀ ਲਵਾਈ ਇੱਧਰ ਨੂੰ।
ਹਾਂ।
ਕੋਈ ਫੰਦੇ ਨਹੀਂ ਲਾਈ, ਕੁਛ ਨਹੀਂ ਲਾਇਆ ਕਿਆਰੇ ਨੂੰ।
ਹਾਂ।
ਬਰਾਬਰ ਭਰਨਾ ਇਹਨੇ ਜਾ ਕੇ।
ਉਹ ਵੀ ਜਿਹੜਾ ਆਪਾਂ ਸਿਆਲ ਚ ਕਹਿ ਦਿੰਦੇ ਆ ਵੀ ਲੈ ਬਾਈ ਬੰਦ ਕਰ ਦੇ।
ਹਾਂ।
ਹੁਣ ਨਹੀਂ ਕੰਮ, ਉਹਨੇ ਉੱਥੇ ਹੀ ਬਹਿ ਜਾਣਾ।
ਉੱਥੇ ਖੜ ਜਾਣਾ।
ਹਾਂ।
ਹੁਣ ਲਾਈਟ ਨੱਠ ਗਈ, ਠੱਪ ਕੰਮ।
ਠੱਪ ਉੱਥੇ ਹੀ।
ਉੱਥੇ ਹੀ ਠੱਪ ਹੈ।
ਇਹਦਾ ਬਸ ਜ਼ੋਰ ਦੇ ਨਾਲ ਚੱਲਦਾ ਕੰਮ।
ਹਾਂ।
ਮੱਕੀ ਦਾ ਪਤਾ ਕਰਿਆ ਤਾਂ ਅੱਜ, ਸਾਲਾ ਰੇਟ ਕੁਝ ਵੀ ਨਹੀਂ ਹੈਗਾ। ਰੇਟ ਮਹਾ
ਉਹ ਚਾਰ, ਹੁਣ ਮੇਰੀ ਗੱਲ ਸੁਣ ਲੈ, ਉਹਨਾਂ ਨੇ ਤਾਂ ਇਹੀ ਰੇਟ ਬੋਲਣਾ ਹੈ। ਹੁਣ ਅਚਾਰ ਵਾਲਿਆਂ ਨੂੰ ਥੋੜੀ ਕੁੱਕੜੀ ਪੈ ਗਈ।
ਹੋਰ?
ਠੀਕ ਨਹੀਂ ਗੱਲ? ਔਰ ਰੱਸੀ ਲਾਤੀ ਦੁਬਾਰਾ ਫੇਰ ਉਹ।
ਮੈਂ ਵੀ ਲਾਉਣੀ ਆ ਪਨੀਰੀ ਨੂੰ ਅੱਜ।
ਲਾਤੀ, ਉਧਰਲੇ ਪਾਸੇ ਕਰਤੀ।
ਮੇਰੇ ਤਾਂ ਬੈਣਾਂ ਆਉਂਦੀਆਂ ਉੱਥੇ।
ਆਹ ਰੱਸੀ ਭਰਤੀ, ਬੈਣਾਂ ਹੀ ਨੇ, ਬੈਣਾਂ ਹੀ ਤੰਗ ਕਰਦੀਆਂ। ਆਹ ਰੱਸੀ ਭਰਤੀ ਅਸੀਂ।
ਅੱਛਾ।
ਉਹ ਉੱਥੇ ਬਾਲਾ ਕੱਢ ਕੱਢ ਕੇ ਉਹ ਲਾਤੀ ਮੱਕੀ ਨੂੰ ਤੂੰ।
ਠੀਕ ਆ।
ਠੀਕ ਨਹੀਂ?
ਆਹ, ਹੁਣ ਚੱਲੀ ਹਵਾ ਮਾੜੀ ਜੀ।
ਹਵਾ ਤਾਂ ਆਉਂਦੀ ਐ।
ਆਉਂਦਾ ਬਾਈ, ਬੁਰਾ ਹਾਲ ਹੈ।
ਬੁਰਾ ਹਾਲ।
ਗੁੰਮ ਕਰੇ ਪਏ ਆ ਗਰਮੀ ਨੇ।
ਅੱਖਾਂ ਨਹੀਂ ਖੁੱਲਦੀਆਂ ਬਾਈ, ਅੱਖਾਂ। ਹੁਣ ਤੂੰ ਮੋਟਰਸਾਈਕਲ ਤੇ ਚੱਕ ਕੇ ਹੁਣ ਜਾਂ ਪੱਖੀ ਵੀ ਤੁਰਨਾ ਤੈਂ, ਮੂੰਹ ਅੱਖਾਂ ਫੂਕਦੇ, ਪੈਰ ਵੀ।
ਪੈਰ ਫੂਕ ਹੁੰਦੇ ਜ਼ਿਆਦਾ।
ਪੈਰ ਫੂਕ ਹੁੰਦੇ ਜ਼ਿਆਦਾ।
ਮੈਂ ਤਾਂ ਉਹਦੇ ਐਨਕਾਂ ਤਾਂ ਹੀ ਰੱਖੀਆਂ ਹੋਈਆਂ।
ਹੋਰ?
ਉਹ ਨਹੀਂ ਦਿਖਦਾ, ਜਾਂ ਏਸੀ ਵਾਲੇ ਅੰਦਰ ਤੇ ਨਿਕਲਦੇ ਆ।
ਹਲੇ ਤਾਂ ਇੱਕ ਦੋ ਦਿਨ ਨੂੰ ਲੇਜ਼ਰ ਦਾ ਕੰਮ ਸ਼ੁਰੂ ਹੋਣਾ ਜਿਹੜਾ ਕਰਦਾ।
ਆ ਲਾ ਕੇ ਰੱਖ ਚਾਚੇ ਇਹਨੂੰ ਐਨਕਾਂ ਹੁਣ।
ਤੈਨੂੰ ਦਿਖਦਾ ਸਾਲੀਆਂ ਇਹਨਾਂ ਜਿਹਨੂੰ ਤਾਂ ਜਮੀ ਕਾਲੀਆਂ ਐ।
ਉਹ ਇੰਨੀ ਚਟਿਆਈ ਆ, ਦਿਖੀ ਜਾਂਦਾ ਬਸ।
ਜਮੀ ਕਾਲੀਆਂ, ਇਹਦੇ ਵਿੱਚ ਐਂ ਡਾਲਾ ਹਨੇਰੇ 'ਚ ਫਿਰਦੇ ਆ।
ਹਾਂ, ਮੰਡ 'ਚ ਵੀ ਤੁਹਾਡੇ ਨਾਲ ਤਾਂ ਹੀ ਜਾਇਆ ਏ ਹਨੇਰੇ 'ਚ। ਜਦ ਐ ਤਾਰਦੇ ਤੇ ਸੀਪੇ ਦੇ ਗਾਣੇ ਵਾਲਾ ਤਾਂ ਵੀ ਭਾਜੀ ਉਰੇ ਤੇ।
ਜੀਭ ਨਿਕਲੀ ਪਈ ਦੀ ਬਾਹਰ।
ਹਾਂ, ਇਹਦਾ ਲਾਈਟ ਹੈਗੀ ਤੀ, ਘੜੀ ਘੜੀ ਪੀ ਗਏ ਪਾਣੀ।
ਹੋਰ?
ਨਹੀਂ ਔਖਾ ਤਾਂ ਭਾਈ।
ਚਾਰ ਪਾਣੀ।
ਪਾਣੀ ਲਾਈਟ ਦੀ ਭਗਵੰਤ ਮਾਨ ਨੇ, ਆਪਾਂ ਐਵੇਂ ਕਹੀਏ।
ਹੋਰ ਕੁਛ ਕਰ ਲੈ, ਸਾਨੂੰ ਚਾਹੇ ਸਾਲੀ ਖਰਾਬਾ ਤਾਂ ਨਹੀਂ ਦਿੱਤਾ ਇਹਨੇ ਕਿਸੇ ਫਸਲ ਦਾ।
ਹਾਂ।
ਪਰ ਲਾਈਟ ਤੇ ਤਸੱਲੀਆਂ ਕਰਾਈਆਂ ਪਈਆਂ।
ਵਧੀਆ ਚੱਲਦੀ
ਖਰਾਬਾ ਖਰੂਬਾ ਸਾਨੂੰ ਦੋ ਤਿੰਨ ਫਸਲਾਂ ਮੰਨ ਲਿਆ, ਕੋਈ ਨਹੀਂ ਮਿਲਿਆ।
ਨਾ ਬੱਲਬ ਜਾਂ ਮਰਜੀ ਦੇ ਲੈ, ਬਲਦੇ ਦਾ ਬਲਦਾ।
ਹਾਂ
ਉਹ ਮੋਟਰਾਂ ਬਾਈ ਬੇਲੀਆਂ ਖੜੀਆਂ ਏ।
ਯਾਰ, ਮੇਰੀ ਗੱਲ ਸੁਣ ਲੈ ਜੇ ਹੁਣ
ਆ ਬੇਲੀ ਯਾਰ ਮੋਟਰ ਬਸ ਆ ਮੱਕੀ ਭਰਤੀ ਬੇਲੀ ਆ।
ਆ ਦੋ ਹੀ ਮੋਟਰਾਂ ਵਿਹਲੀਆਂ।
ਉਹੀ ਜੇ 4 ਘੰਟੇ ਦੇਣੀ ਸੀ, ਇਹ ਬੰਦੇ ਨਹੀਂ ਦੀ ਹੋਣੀ।
ਇਹ ਕਿਆ ਸਾਰੀ ਇੰਡੀਆ ਬੰਦ ਹੋਣੀ ਆ
ਹੋਰ
ਹਾਂ,
ਵੀ ਚੱਲਦੀ ਹੋਣੀ ਸੀ।
ਆ ਵੀ ਚੱਲਦੀ ਰਹਿੰਦੀ 4 ਘੰਟੇ ਚ।
ਹੋਰ ਕਿਆ,
ਹੁਣ ਉਹ ਖੜੀਆਂ ਦੇਖ ਲੈ,
ਹੁਣ ਜੀਰੀ ਜੀ ਨੇ ਲਾਈਟ
ਖੜੀਆਂ।
ਪਲ ਪਲ ਸੁਣੀ ਖੜੀ ਐ,
ਪੂਰੀ ਦੇਣੀ ਆ ਪਹਿਲਾਂ 20 ਦਿਨ, ਠੀਕ ਆ, ਲੋਕਾਂ ਨੇ ਮੋਟਰਾਂ ਬੰਦ ਕਰ ਦੇਣੀਆਂ, ਉਹ ਪਾਣੀ ਬਚ ਜਾਂਦਾ ਬਸ ਉਹਨਾਂ।
ਹੂੰ ਹੂੰ ਹਾਂ, ਬਚ ਜਾਂਦਾ।
ਜਿਹੜੀ ਹੁਣ ਮੋਟਰ ਨੇ 4 ਘੰਟੇ 8 ਘੰਟੇ ਲਾਈਟ ਆਉਂਦੀ ਚ ਸੁੱਕ ਜਾਂਦਾ ਪਾਣੀ, ਦੁਬਾਰੇ ਫੇਰ ਸਾਲੇ ਉਨਾ ਹੀ ਪੈ।
ਉਹਨੇ ਹੀ ਖਾ ਜਾਂਦੀ ਫੇਰ।
ਜਦ ਨੂੰ ਫਲਟ ਪੈ ਜਾਂਦਾ ਕੋਈ।
ਅਸੀਂ ਪਾਰ ਦੇਖਿਆ, ਲਾਈਟ ਆਉਂਦੀ ਰਹੀ ਬਹੁਤ ਧਾਨਾਂ 'ਚ।
ਹੂੰ
ਉਹਦੇ ਬਾਅਦ ਪਤਾ ਕਿਆ, 2 ਘੰਟੇ ਮੋਟਰ ਚੱਲਦੀ ਸੀ।
ਹਾਂ,
ਜੇ ਲਾਈਟ ਫੁੱਲ ਆਉਣੀ ਹੈ, ਅਗਲਾ 2 ਘੰਟੇ ਪਾਣੀ ਪਾਉਂਦਾ ਰੋਜ਼ ਏ।
ਹੋਰ
ਹਾਂ, 2-3 ਘੰਟੇ ਕਿੱਲੇ ਜਾਣ ਪਾਣੀ
ਉਹਦੇ ਬਾਅਦ ਮੋਟਰ ਬੰਦ ਹੈ ਕਿ ਨਹੀਂ?
ਬੰਦ। ਜਾਂ ਹੁਣ ਪਹਿਲਾਂ ਪਹਿਲਾਂ ਐ ਤਾਂ ਵੀ ਭਰ ਲੋ, ਕੱਲ ਨੂੰ ਖਬਰ ਆਉਣੀ ਪਤਾ ਨਹੀਂ।
ਲੋਡ ਆਵੇ ਨਹੀਂ ਪੈਂਦਾ ਫਿਰ। ਹਾਂ, ਜਾਂ ਹੁਣ 8 7 8 ਹੁਣ 5-6 ਘੰਟੇ ਆਉਣੀ, 8 ਘੰਟੇ ਆਉਣੀ ਹੈ, ਫਿਰ ਉਹਦੇ ਮੈਂ ਉਹਨਾਂ ਉਹ ਖਾ ਜਾਂਦੇ 5-4 ਕਿੱਲੇ ਤਾਂ ਇਹਨਾਂ ਦੇ, ਫੇਰ ਸਾਰੀ 8 ਘੰਟੇ ਪਾਣੀ ਪੈ ਜਾਂਦਾ ਹੈ ਕਿ ਨਹੀਂ?
ਨਹੀਂ। ਹਾਂ। ਹੂੰ ਹੂੰ
ਜੇ ਅੱਗਾ ਚੱਲਦੀ ਰਹੇ ਗੱਡੀ ਫਿਰ ਤਾਂ ਲੋਡ ਨਜ਼ਾਰਾ ਹੀ ਨਜ਼ਾਰਾ, ਵਿਹਲੇ ਦੇ ਵਿਹਲੇ ਜਾਂ ਮਰਜ਼ੀ ਚਲਾ ਲਾ ਕੇ,
ਹਾਂ,
2 ਘੰਟੇ
ਨਾਲੇ ਲੋਡ ਨਹੀਂ ਪੈਂਦਾ ਪਿੱਛੇ ਗ੍ਰੇਡ ਪਰ, ਹੈਨਾ?
ਲੋੜ ਨਹੀਂ ਪੈਂਦਾ। ਨਹੀਂ, ਉਧਰ ਆਟੋਮੈਟਿਕ ਲੱਗੇ ਵਾ।
ਪਾਣੀ ਵੀ ਘੱਟ ਨਿਕਲਦਾ ਯਾਰ ਧਰਤੀ ਚੋਂ, ਜਾਂ ਪਾਣੀ 'ਚ ਪਾਣੀ ਰਲੀ ਜਾਣਾ।
ਹੋਰ ਹੁਣ ਤੂੰ ਪਿੰਡ ਤੇ ਆ, ਤੂੰ ਪਿੰਡ ਨੂੰ ਜਾਣਾ ਆਪਾਂ ਨੇ, ਇੱਕ ਮੋਟਰ ਆਪਣੀ ਚੱਲਦੀ ਹੈ, ਹੋਰ ਦੱਸ ਦੇ ਮੈਨੂੰ ਕਿਹੜੀ ਮੋਟਰ ਚੱਲਦੀ ਉੱਥੇ ਕਹਾਂ?
ਹਾਂ ਹਾਂ, ਆਪਣੇ ਆ ਪਤਾ ਕਿ ਸਰਨੇ ਦੀ ਇੱਕ ਸਰਨੇ ਦੀ ਚੱਲਦੀ।
ਇੱਕ ਅੱਧੀ ਹੋਰ ਚੱਲਦੀ ਹੋਣੀ, ਦੱਸ ਦੇ, ਸਾਰੇ ਖੜੀਆਂ ਐ,
ਗੰਨਿਆਂ ਚੱਲਦੀਆਂ ਹੋਣਗੀਆਂ।
ਹਾਂ,
ਉਹ ਵੀ ਖੜ ਗਈਆਂ ਯਾਰ ਭਰ ਕੇ।
ਆਹੋ।
ਪਹਿਲਾਂ ਜਦ 4 ਘੰਟੇ ਲਾਈਟ ਤੀ, ਭਾਵਾਲ ਵਾਲੀ ਮੋਟਰ ਸਾਡੀ 4 ਕਿੱਲਿਆਂ ਨੂੰ ਚੱਲਦੀ ਹੋ ਰਹਿੰਦੀ ਸੀ,
ਹੂੰ ਹੂੰ ਹਾਂ, ਬਸ ਹੁਣ ਤਾਂ ਲੋਕ ਉਹ ਕੰਮ ਨਾ ਕਰੇ ਵਾਹ ਕੇ।
ਬੰਦੇ ਨਹੀਂ ਤੀ ਹੁੰਦੀ। ਹੁਣ 4 ਕਿੱਲੇ 2 ਦਿਨ ਚ ਭਰਦੀ ਆ ਉਹ।
ਰੌਣੀ ਵਾਲਾ ਕੰਮ ਗਲਤ ਆ ਉਹ ਬੰਦਿਆਂ ਨੂੰ ਬਾਈ।
ਹਾਂ, ਵਾਹ ਕੇ ਠੰਡੀ ਕਰਦੇ ਲੈ।
ਹਾਂ, ਉਹ ਗਲਤ ਗੱਲ ਆ ਜਿਹੜਾ ਆਪਾਂ ਕਹਿੰਦੇ ਵੀ ਧਰਤੀ ਠੰਡੀ ਕਰਨੀ, ਸਾਲੀ 6 ਮਹੀਨੇ ਠੰਡੀ ਓ ਹੋਣੀ ਆ ਉਹ।
ਹਾਂ, ਉਹ ਬਸ
ਸਾਡੇ ਲੋਕਾਂ 'ਚ ਆਹੀ ਭੈੜ ਹੈ
ਜਿਹਦਾ ਖੜਾ ਪਪੂਲਰ
ਤਾਂ ਵੀ ਆ।
ਯਾਰ।
ਤਾਂ ਵੀ ਹੈ, ਖੇਤ ਮਾ ਫਸਲਾਂ ਨੂੰ ਪਾਣੀ ਛੱਡੋ।
ਤੇਰੀ ਫਸਲ ਹੋਵੇ ਖੇਤ ਮਾ ਤੂੰ ਪਾਣੀ ਲਾ, ਠੀਕ ਆ, ਜਾਂ ਤੂੰ ਹੁਣ ਬਿਨਾਂ ਗੱਲ ਤੇ ਹੀ ਸਾਲੀ ਮੋਟਰ ਚੱਲਦੀ ਆ ਤੇਰੀ, ਉਹਨੇ ਕਿਹਾ ਧਰਤੀ 'ਚ ਜਾਣਾ ਪਾਣੀ ਨੇ ਨਿਕਲ ਰਿਹਾ ਉਹ।
ਹਾਂ ਹਾਂ,
ਜੇ ਤੇਰੀ ਫਸਲ ਆ ਫਿਰ ਤੂੰ ਲਾ ਸਕਦਾ, ਕੋਈ ਗੱਲ ਨਹੀਂ। ਜਾਂ ਤੂੰ ਹੁਣ ਤੱਪੜ ਖੇਤ ਵਾਹ ਕੇ ਛੱਡ ਦੇਣੇ
ਉਹ ਆਹੋ ਹੀ ਗੱਲ ਆ। ਹਾਂ, ਵਾਹ ਕੇ ਨਾਲੇ ਵਾਹ ਕੇ ਲੱਸ।
ਵਾਹ ਕੇ ਉਹਦੇ ਪਾਣੀ ਤੁਰਦਾ ਪਾਇਆ ਹੋਇਆ ਤਾਂ ਫਿਰ ਕੰਮ ਗਲਤ ਆ।
ਪਾਣੀ ਦਾ ਤਾਂ ਫਿਰ ਪਤਾ ਲੱਗਦਾ, ਮੇਰੀ ਗੱਲ ਸੁਣ ਲੈ, ਜੇ ਰਾਜਸਥਾਨ ਕਿੰਨੀ ਚਲੀ ਜਾਈ, ਪੈਟਰੋਲ ਪੰਪ ਮੜ ਕੇ ਰੱਖੇ ਹੋਏ ਆ ਪਾਣੀ ਵਾਲੇ, ਪਾਣੀ ਨਹੀਂ ਮਿਲਦਾ,
ਹੋਰ ਕਿਆ, ਕਦਰ ਨਹੀਂ ਹੈ ਅਜੇ। ਹਾਂ, ਉਹ ਕਦਰ ਚਾਚੇ ਕਦਰ ਨਹੀਂ ਹੈ ਜੀ ਦੀ ਅਜੇ।
ਕਦਰ ਨਹੀਂ ਹੈਗੀ। ਪਾਣੀ ਮਿਲਦਾ ਇੱਧਰ, ਜਿੱਥੇ ਯਾਰ ਬੇਬਸੀ ਉੱਥੇ ਵਰਤੋ ਉਹਨੂੰ,
ਲੱਗ ਜਾਣਾ ਪਤਾ ਬਾਈ।
ਹਾਂ,
ਹੈ ਕਿ ਨਹੀਂ?
ਚੱਲ ਹੁਣ ਫਸਲ ਹੁੰਦੀ ਆ ਤੇਰੀ, ਉਹ ਤਾਂ ਲਾਉਣਾ ਹੀ ਪੈਣਾ ਪਾਣੀ।
ਫਸਲ ਤਾਂ ਚੱਲ ਮਜਬੂਰੀ ਆ,
ਜਿਹੜੇ ਹੁਣ ਆਹ ਸੁੱਕੇ ਵੱਢ ਭਰ ਭਰ ਛੱਡੀ ਜਾਂਦੇ ਵਾਹ ਕੇ, ਉਹ ਤਾਂ ਗਲਤ ਗੱਲ ਲਾਉਣੀ
ਵਾਹ ਕੇ ਲੈ ਲੈ
ਰੱਬ ਨੂੰ ਗੱਲ ਅਰਦਾਸ ਕਰ ਕਿਵੇਂ ਪਾ ਦੇ ਸਾਰਾ ਕੁਝ ਸੈੱਟ ਆ ਸਾਰਾ ਕੁਝ ਸੈੱਟ ਆ, ਪਾਰ ਦੇ ਸਭ ਨੂੰ ਖੁਸ਼ ਆ।
ਪਾ ਦੇ ਸਾਰੇ ਕਰਦੇ ਖੁਸ਼। ਹਾਂ, ਕਰੂਗਾ ਡਰਨਾ।
ਹੁਣ ਤਾਂ ਦਰਖਤ ਵੀ ਮੂੰਹ ਅੱਡੀ ਬੈਠੇ ਆ, ਐਵੇਂ ਸੱਟਦੇ ਕਿ ਨਹੀਂ
ਹੂੰ, ਕਰ ਦੇਣੇ, ਕਰ ਦੇਣੇ ਉਹਨੇ। ਹੂੰ
ਪਾ ਦੇਣਾ ਪਾ ਦੇਣਾ।
ਹੈਂ? ਹਾਂ, ਚਲੋ ਜਾਓ ਤੁਸੀਂ ਫਿਰ।
ਚੱਲ ਚੱਲੀਏ।
ਚੱਲਦੇ ਆ।
ਜਾਓ।
ਉਹ ਕਿਧਰ ਨੇ ਗਿਰਨਾ ਇਹਦਾ, 8 ਵਜੇ ਤੱਕ ਖੜਨਾ ਸ਼ਾਮ ਦੇ ਨੇ।
ਤੁਸੀਂ ਜਾਓ, ਮੈਂ ਤਾਂ ਹੁਣ ਆਹ ਕਿਆਰਾ ਭਰ ਕੇ ਗੰਨੇ ਨੂੰ ਛੱਡ ਕੇ ਪਾਣੀ।
ਆ ਸਾਲਾ ਇਹਦੀ ਛਾਵਾਂ ਦੇ ਲੈ ਤੂੰ, ਕਿੰਨੀ ਸੰਘਣੀ ਆ।
ਹਾਂਜੀ।
ਠੀਕ ਆ, ਤੋਣਾ ਖੜਾ ਪਰ।
ਹਾਂ, ਇਹਦੇ ਨਾਲ ਦਾ ਸਾਹਿਬਜੋਤ ਕੋਲ ਖੜਾ ਤੋਣਾ ਆ, ਕਹਿੰਦਾ ਪੱਟ ਕੇ ਲਾ ਲਓ।
ਆਇਆ ਫਿਰ, ਚੱਲ ਚੱਲੀਏ ਅਸੀਂ।
ਬੜਾ ਹੈ ਫਿਰ ਜ਼ਿਆਦਾ।
ਹਾਂ, ਇਹਦੀਆਂ ਜੜਾਂ ਹੀ ਸੜੀਆਂ, ਦੂਏ ਲੋਟ ਲਫਾਫੇ ਪਏ ਹੁੰਦੇ ਆ।
ਚੱਲ ਹੋ ਜਾਣੇ ਗਾਹਾਂ, ਪ੍ਰਸਾਦ ਮਾ ਲਾ ਦਰਖਤ ਇੰਨੇ ਲਾਉਣੇ, ਛਾਵਾਂ ਹੋ ਜਾਣੀ ਗਾਹਾਂ ਨੂੰ। ਠੀਕ ਨਹੀਂ ਗੱਲ? ਇਹ ਹੁਣ ਹੁਣੇ ਪ੍ਰਸਾਦ ਵਾ, ਹੁਣ ਤਾਂ ਦਰਖਤ ਉਈਓ ਨੀ ਲਾਇਆ ਬਸਦਾ ਹੁੰਦਾ।
ਹੁਣ ਤਾਂ ਜਿਹੜਾ ਜੜ ਫੜੀ ਵੀ ਉਹ ਸੁੱਕਿਆ ਪਿਆ।
ਉਹ ਸੁੱਕੇ ਪਏ ਆ। ਹਾਂ।
ਨਹੀਂ ਭਾਈ, ਦੱਸਿਆ ਹੋਇਆ ਤਾਂ ਬਈ ਜੀਭ ਕਢਾਊਗਾ 20 ਤਰੀਕ ਤੱਕ ਇਹ। ਉਹ ਗੱਲ ਸੱਚੀ ਹੋ ਗਈ, ਕਢਾਤੀ ਜੀਭ।
ਕਢਾਤੀ। ਕਢਾਤੀ। ਹੋਰ।
ਅੱਜ ਨਹੀਂ ਹੋ ਗਈ, ਅੱਜ ਨਹੀਂ ਹੋ ਗਈ।
ਹੈਂ? 19 ਹੋ ਗਈ।
ਕੱਲ ਵੀ।
ਉਹ ਹੁਣ ਤਾਂ ਦਿਨੇ 8 ਵਜੇ ਛਿਪਦਾ, ਰਾਤ ਨੂੰ ਸਵੇਰ ਦੇ 5 ਵਜੇ ਤੇ ਚੜ੍ਹ ਕੇ।
6:30 ਵਜੇ ਮੈਂ ਮੱਥਾ ਟੇਕ ਕੇ ਆਇਆ ਉੱਥੇ ਕੋਰਸੀਆਂ। ਐਂ ਲੱਗਦਾ ਵੀ 11 ਵਜੇ ਵੀ ਹੁੰਦੇ ਆ, 6:30
ਹਾਂ
ਇੱਕਣਾ ਹੀ ਆ।
ਵਜੇ ਸੂਰਜ ਐਂ ਹੋਇਆ ਹੋਇਆ।
ਹਾਂ, ਹੋਰ।
ਸਿਆਲ ਮਾ ਦੇਖੀ ਦੇ ਦੇਖੀ ਜਾਂਦੇ ਆ।
ਸਿਆਲ ਮਾ ਦੇਖੀ,
ਚੜਿਆ ਸੂਰਜ ਛਿਪ ਗਿਆ।
ਚੜਿਆ ਸੂਰਜ ਹੋ ਗਿਆ।
ਸਿਆਲ ਮਾ 12 ਵਜੇ ਨਿਕਲਦਾ, 1 ਵਜੇ ਛਿਪ ਜਾਂਦਾ।
ਹੋਰ।
ਤੋ ਜੀ ਦਿਨ ਤਾਂ ਆਹੀ ਆ ਹਾਲ ਆ।
ਹੈਂ?
ਬਹੁਤ ਜਿੰਨਾ ਮਰਜ਼ੀ ਕੰਮ ਕਰੀ ਜਾ। ਅੱਜ ਸਵੇਰੇ ਨਵੇੜੀ ਪਏ ਆਪਾਂ, ਆਪਣਾ ਮੋਟਰ ਚੱਲਦੀ ਆ।
ਪਿਆ ਕਾਹਦੇ ਆ?
ਕਹਿੰਦਾ ਹੁਣਾ ਹੁਣ।
ਜਿੱਡਾ ਦਿਨ ਆ ਉੱਡੇ ਉਨੇ ਹੀ ਧੁੱਪ ਆ ਉਰੇ।
ਪਏ ਕਿੱਥੇ ਆ? 4 ਵਜੇ ਤੇ ਟਰੈਕਟਰ ਤੋਰ ਲੈਣਾ ਬਸ, 5 ਕਿੱਲੇ ਵਾਹ ਕੇ ਆਉਣੇ ਆ।
4 ਵਜੇ ਤੇ ਤੋਰ ਲੈਣਾ ਆਪਾਂ, ਜਾ ਕੇ ਆਉਣਾ ਫਿਰ। ਇਹਦੇ ਕੋਲ ਜਾ ਆਉਂਗੇ ਫਿਰ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਨੇ ਆਪਣਾ ਅਗਲਾ ਕੰਮ ਨਿਬੇੜ ਕੇ ਇਹਦੇ ਕੋਲ ਜਾ ਆਉਣਾ ਫਿਰ।
ਆਹੋ।
ਠੀਕ ਨਹੀਂ?
ਮੰਡ ਵਾਲੇ 5 ਕਿੱਲੇ ਵਾਹ ਕੇ ਆਉਣੇ, 5 ਕਿੱਲੇ ਬਾਅਦ
ਤਵੀਆਂ ਲੱਗੀਆਂ ਬਹੁਤ ਆ ਯਾਰ, ਨਾਲੇ ਸੁੱਕੇ ਖੇਤ ਤੇ ਭੈਣ ਢੇੜਾ ਪਾਤਾ ਤਵੀਆਂ ਨੇ।
ਸੁੱਕੇ ਜਿਹੇ ਤਾਂ ਲੱਗਦੀ ਹੁਣ।
ਢੇੜਾ ਪਾਤਾ ਤਵੀਆਂ ਨੇ ਉੱਥੇ।
ਦੇਖ ਲੈ।
ਥੱਲੇ ਭਾਈ ਦਾ ਯਾਰ।
ਹਜੇ ਹੋਰ ਤਿੱਖੀਆਂ ਹੋਣੀਆਂ ਇਹ ਤਾਂ।
ਤਾਂ ਤੇ ਮੂੰਹ ਆਇਆ ਸੁੱਕੇ ਮਾ ਭੁੱਬਲ ਮੈਂ ਮੂੰਹ ਆਇਆ, ਮੂੰਹ ਬਣਨੇ ਹੁਣ ਸੁੱਕੀ ਮਾ।
ਹਾਂ।
ਇਹਨੇ ਰਗੜਨੇ ਜ਼ਿਆਦਾ। ਨਹੀਂ, ਮੈਂ ਨਹਾ ਲਵਾਂ ਹੁਣ।
ਚੱਲਣਾ ਆਓ ਜੀ ਫਿਰ।
ਇੰਜਨ ਹੋ ਗਿਆ ਗਰਮ ਫੇਰ ਹੁਣ।
ਮੈਨੂੰ ਲੱਗੀ ਵੀ ਭੁੱਖ, ਮੈਂ ਜਾ ਕੇ ਪ੍ਰਸ਼ਾਦਾ
ਹਾਂ, ਉਬਾਲਾ ਲੱਗ ਗਿਆ ਵੱਜਣ।
ਉਬਾਲਾ ਮਾਰਨ ਲੱਗ ਗਿਆ, ਮੈਂ ਤਾਂ ਲੱਗਿਆ ਨਹਾਉਣ, ਤੁਸੀਂ ਨੱਠੋ ਆਪਣਾ।
ਪ੍ਰਸ਼ਾਦਾ ਛਕੀਏ ਜਾ ਕੇ ਭਾਈ, ਭੁੱਖ ਲੱਗੀ।
ਚਲੋ ਬਾਈ, ਠੀਕ ਹੈ ਜੀ, ਮਿਲਦੇ ਆ ਬ੍ਰੇਕ ਕੇ ਬਾਅਦ।
ਫਿਰ ਇੱਕ ਦੇ ਬਾਅਦ।
ਹਾਂਜੀ।
ਹਾਂ।
ਲਓ ਜੀ, ਪਹੁੰਚੇ ਮੰਡ 'ਚ ਜੀ।
ਹੋਰ ਕਿਆ ਯਾਰ। ਵਾਹ ਹੋਵੇ ਖੇਤ ਹੁਣ।
ਖੇਤ ਬਾਤ ਤੇ।
ਭੁੱਬਲ ਬਹੁਤ ਉੱਡਦੀ ਆ ਨਾ।
ਦੇਖੋ ਜੀ, ਇਹ ਮਿੱਟੀ ਦੇਖੋ ਤੁਸੀਂ ਕਹੇ ਜੀ, ਜੇ ਕਿਤੇ ਹੱਡ ਵਾਲਾ ਕਿਸੇ ਦੇ ਮਾਰ ਦਈਏ, ਮੈਂ ਕੁੱਤੇ ਕਾਤੇ ਤੇ ਮਾਰ ਦਈਏ ਜੇ ਚਾਚੇ,
ਸੁੱਕੇ ਖੇਤ 'ਚ ਕਿਤੇ ਮੀਂਹ ਪਿਆ ਵਾ ਹੋਵੇ। ਹੋਰ।
ਸਾਹ ਨਹੀਂ ਲਊਗਾ ਉਹ।
ਉਹਨੇ ਕਿਥਾ ਲੈਣਾ? ਪੱਥਰ ਵਰਗੀ ਤਾਂ ਪਈ ਸਾਲੀ।
ਆ ਭਾਈ ਪਣਾ, ਇਹ ਜਮਾਂ ਹੀ ਨਿਰਾ ਪਣਾ।
ਇੱਥੋਂ ਹੋਰ ਪੈ ਗਿਆ ਆਪਣਾ ਜ਼ਿਆਦਾ ਦੀ ਟੁੱਟੀ ਆ।
ਐਸੋ ਹੋਰ ਪੈ ਗਿਆ।
ਹਾਂ, ਇੱਥੋਂ ਹੋਰ ਪੈ ਗਿਆ।
ਤੇਰਾ ਆਹ ਵਧੀਆ ਪਟਾਈ ਹੈ ਨਾ।
ਪਟਾਈ ਤਾਂ ਬਹੁਤ ਘੈਂਟ ਆ, ਐਂ ਦੇਖ ਤੂੰ ਐ ਬਈ, ਉਹ ਨਹੀਂ ਕੁਛ ਵੀ, ਜਿੱਥੇ ਤੇ ਪੱਟ ਤਾਂ ਉੱਥੇ ਹੀ ਰੱਖ ਦਿੰਦੀ ਆ।
ਬੋਕੜੇ ਨਾ ਡਲਾ ਪੜਦੀ ਬਹੁਤਾ ਹੈਨਾ, ਪਟਾਈ ਫੁੱਲ
ਹਾਂ ਹਾਂ, ਬਾਕੀ ਉਹ ਆ ਗਿਆ।
ਆਉਂਦਾ ਵੀ ਹੁਣ ਇਹ ਤਾਂ ਵੀ ਇਹੋ ਜਿਹੇ ਖੇਤ ਮਾ ਨਜ਼ਾਰਾ ਹੈ, ਹੈ ਕਿ ਨਹੀਂ?
ਹਾਂ ਹਾਂ
ਪਰ ਇੱਕ ਗਲਤੀ ਹੋ ਗਈ ਸਾਲੀ, ਜੇ ਕਿਤੇ ਨਾ ਉਹ ਲੰਦੇ ਦੂਈਆਂ ਦੂਈਆਂ ਲੰਦੇ ਬਣੀਆਂ, ਕਿਆ ਕਹਿੰਦੇ ਉਹਨੂੰ, ਇਕੱਠੇ ਹੋਣੇ ਵਾਲੇ ਤਵੀਆਂ, ਪਰ ਫਿਰ ਰਸਤੇ ਨੂੰ ਨਹੀਂ ਆਉਣੀਆਂ।
ਹਾਂ ਹਾਂ ਹਾਂ, ਉਹ 9-10 ਫੁੱਟੇ ਆ ਇਹ, 9 ਫੁੱਟ ਦਾ ਤੁਸੀਂ ਰੂਟਾਮੀਟਰ ਚੱਕੀ ਫਿਰਦੇ।
ਜੇ 10-10 ਹੁੰਦੀਆਂ ਫੇਰ ਆ ਜਾਇਆ ਕਹਿੰਦੀਆਂ। ਵਾਹ, ਫੇਰ ਸਾਲਾ ਪੂਰਾ ਪੂਰਾ ਹੀ ਆਉਂਦਾ ਹੈ, ਕੰਧਾਂ ਨਾਲ ਵੱਜਣ ਨੂੰ ਜਾਂਦਾ ਉਹ, ਹੈ ਕਿ ਨਹੀਂ?
ਹਾਂ ਆਹੋ, ਇਹ ਵੀ ਆ। ਹੂੰ,
8 ਫੁੱਟਾ ਹੁੰਦਾ ਉਹ ਠੀਕ ਤਾਂ, 9 ਫੁੱਟ 8 8 ਫੁੱਟ ਕੇ ਤਵੀਆਂ ਜਾਏ, 8 8 10 10 ਤਵੀਆਂ ਹੁੰਦੀਆਂ, ਇਹ 9 9 ਹੀ ਹੁੰਦੀਆਂ ਯਾਰ।
ਹਾਂ,
ਸਿਆਣ ਦਾ ਤਾਂ ਹੈ ਨਹੀਂ, ਰਸਤੇ ਦਾ ਪੰਗਾ ਸਾਡੇ, ਹੋਰ ਕੁਛ ਨਹੀਂ ਹੈਨਾ।
ਹੋਰ ਹੋਰ
ਰਸਤੇ ਕਰਕੇ ਔਖਾ ਹੈ, ਟਰੈਕਟਰ ਨੂੰ ਤਾਂ ਫਰਕ ਨਹੀਂ ਹੈਗਾ। ਪਰ ਇੱਕ
ਉਹ ਬਾਈ ਸਵਾਦ ਇਹ ਜੇ ਪਲਾਟ ਚ ਆਉਂਦਾ, ਇਹਨੂੰ ਖੋਲ ਕੇ ਹੁਣ ਉਹ
ਹੁਣ ਆਉਂਦਾ ਹੁਣ 3 ਕਿੱਲੇ, 3-4 ਕਿੱਲੇ ਲਵਾਈ ਨੂੰ ਜਾਂਦਾ, ਫੇਰ ਸਵਾਦ ਆਉਂਦਾ।
ਦਵਾੜ ਨੂੰ ਖੋਲ ਲਾ, ਬੰਨ ਲਾ, ਆਹੀ ਕੁਛ ਨਹੀਂ ਮੁੱਕਦਾ।
ਹੋਰ
ਉਹ ਹੋ ਗਿਆ ਛੱਡਤਾ,
ਪਤਾ ਨਹੀਂ ਕਾਹਦੇ ਛੱਡਿਆ
ਦੇਖਦੇ ਆ ਕਿਆ ਹੈ, ਆਂਡੇ ਉਂਡੇ ਹੋਣੇ ਯਾਰ ਉਹਦੇ ਵੀ।
ਹਾਂ।
ਹਾਂਜੀ ਆ ਕਰ
ਹਾਂਜੀ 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 ਹਾਂਜੀ, ਹੋਈ ਵੀ ਹੈ ਸ਼ਾਮ ਦੀ ਆ, ਉਹ ਦੁਬਾਰਾ ਦੀ ਸੀ।
ਚੱਲ, ਇਹ ਸ਼ਾਮ ਦੀ ਆ, ਉਹ ਦੁਪਹਿਰੇ ਦੀ ਦੀ।
ਤਿੰਨ ਟਾਈਮ ਚੱਲਦੀ ਹੈ, ਜਿਹੜੇ ਟਾਈਮ ਦਾ ਕੈਮਰਾ ਖੁੱਲਦਾ ਉਹ ਟਾਈਮ ਸਤਿ ਸ੍ਰੀ ਅਕਾਲ ਹੈ।
ਕਰਦਾ ਬਹੁਤ ਆ ਬਾਈ,
ਕਬੂਲ ਕਰਿਓ ਬਸ।
ਆ ਕਰਦਾ ਬਹੁਤ ਆ। ਮੈਂ ਤਵੀਆਂ ਬਹੁਤ ਲੱਗਦੀਆਂ,
ਹਾਂ, ਕਿਆ ਕਹਿੰਦੀਆਂ, ਕਿਆ ਕਹਿੰਦੀਆਂ?
ਹੈਂ, ਤਵੀਆਂ ਬਹੁਤ ਟੌਪ ਦੀਆਂ ਯਾਰ। ਕਈਆਂ ਨੇ ਮੈਨੂੰ ਪਹਿਲਾਂ ਬਹਿਮ ਪਾਤਾ, ਬੰਦੇ ਕਹਿੰਦੇ ਜੀ ਲੱਗਦੀਆਂ ਨਹੀਂ ਹੈਗੀਆਂ ਤਵੀਆਂ।
ਹੁਣ ਮੈਂ ਪਾਣੀ ਕੱਢਣਾ ਥੱਲੇ ਤੇ।
ਮਾਂ ਸਾਲੇ ਮੈਂ ਪੈਸੇ ਵੀ ਲਾਏ ਵੀ ਕਿਤੇ ਉਹੀ ਕੰਮ ਨਾ ਹੋ ਜਾਵੇ ਵੀ ਕਿਤੇ ਮੰਡ ਵਾਲੀ ਜ਼ਮੀਨ ਮੈਂ ਲੱਗੀ ਨਾ ਡੱਕਰ
ਹਾਂ
ਡਾਕਰ ਇਹਦੇ ਉੱਪਰ ਕਿਹੜੀ ਡਾਕਰ ਹੋਊਗੀ ਹੋ
ਆਹੋ, ਦੱਸਿਆ ਤਾਂ ਹੈਗਾ ਤੈਨੂੰ ਹੁਣ।
ਬਣ ਕੇ ਪਾਉਂਦੀਆਂ ਜਾਂਦੀਆਂ।
ਫੇਰ। ਇਹਦਾ ਮੂੰਹ ਮੂੰਹ ਗੁੰਡੇ ਇਹਨਾਂ ਦਾ ਹੁਣ ਮੂੰਹ ਵੜ ਲੱਗੇ ਮਾੜੇ ਜਿਹੇ।
ਮੂੰਹ ਬਣੂਗੇ ਹੁਣ ਤਾਂ ਬੜੀਆਂ ਵੰਡ ਚ ਆ ਗਏ।
ਹਾਂ, ਵਧੀਆ ਨਾ ਪਟਾਈ ਪੂਰੀ ਆ ਯਾਰ।
ਆਏਂ ਦੇਖ ਲੋ ਹੈ ਅਰਸ਼ ਵੀਰ, ਐਂ ਲੱਗਦਾ ਤਾਂ ਨਹੀਂ ਵੀ ਤਵੀਆਂ ਨਾਲ ਵਾਹਿਆ ਹੋਇਆ।
ਦੇਖ ਲੈ ਤੈਨੂੰ ਵੀ ਲੱਗਦਾ ਏ
ਉੱਥੀ ਤੇ ਪੱਟ ਕੇ ਉੱਥੀ।
ਉੱਥੇ ਐਨ ਭੋਰ ਦਿੰਦੀ ਇਹਦੇ।
ਆ, ਐ ਲੱਗਦਾ ਜਿਵੇਂ ਰੂਟਾਵੀਟਰ ਨਾਲ ਵਾਹਿਆ ਵਾ ਹੁੰਦਾ,
ਹਾਂ,
ਜੇ ਹੋਰ ਤਾਂ ਵੀ ਹੁੰਦਾ ਡਲੇ ਠਾਣ ਲੈਂਦੇ,
ਫਰਕ ਤਾਂ ਹੈਗਾ ਯਾਰ।
ਡਲੇ
ਐ ਜਿਹੜੇ ਡਲੇ ਠਾਣ ਲੈਂਦੇ ਉਹਨਾਂ ਨੇ।
ਉਹ ਤਾਂ ਹੈ ਉਹ ਇਹਦਾ ਤਾਂ ਹੋਰ ਲੋਟ ਆ ਇੱਕ ਕੰਮ
ਇਹ ਮੈਂ ਡਲਾ ਨਹੀਂ ਉੱਠਿਆ, ਮੈਂ ਦਿਖਾ ਦੇ ਕਿਹੜਾ ਜਿਹੜਾ ਡੱਕ ਜ਼ਮੀਨ ਹੈ।
ਇਹਨੂੰ ਜੇ ਇੱਕਣੇ ਲੇਜ਼ਰ ਕਰਦੇ।
ਹੈ ਮਹਾ, ਜੇ ਕਣਕ ਬੀਜਦੇ ਆ ਇਹਦੀ ਦੂਰ ਕਰੇ ਤਵੀਆਂ ਦਾ, ਫਿਰ ਸੁਪਰ ਸੀਡਰ ਨਾਲ ਬੀਜੇ।
ਹਾਂ ਬਸ
ਆਪਾਂ ਦੂਈਆਂ ਤਵੀਆਂ ਤਾਂ ਨਹੀਂ ਪਾਉਂਦੇ ਹੁੰਦੇ ਤੇ ਅਸੀਂ ਥੋੜੀਆਂ ਡਲਾ ਪੜਦੀਆਂ ਡੇਢ ਢਿੰਬ
ਵੀ ਡਲੇ ਬਣਾ ਲਏ ਨੇ।
ਇਹ ਨਹੀਂ,
ਆ। ਦੇਖ ਲੈ, ਬਰੀਕ ਕਰਿਆ ਵਾ ਖੇਤ ਜਮਾਂ ਹੀ।
ਠੀਕ ਹੈ।
ਮੈਂ ਕਹਿੰਦਾ ਜਿੰਨੀਆਂ ਤਵੀਆਂ ਛੋਟੀ ਹੋਵੇ ਉਹ ਜ਼ਿਆਦਾ ਡਲਾ ਬਣਾਉਂਦੀ ਆ।
ਪਤਾ ਨਹੀਂ ਬਾਈ ਹੁਣ, ਪਰ ਟਰੈਕਟਰ ਨੂੰ ਦੱਸਦੀਆਂ ਵੀ ਹਾਂ ਪਾਈਆਂ ਹੋਈਆਂ।
ਉਹ ਖਾਲ ਪਾਉਂਦੀਆਂ ਤਵੀਆਂ, ਇਹ ਖਾਲ ਨਹੀਂ ਪਾਉਂਦੀਆਂ।
ਹਾਂ ਹਾਂ ਹਾਂ,
ਆ ਦੇਖ, ਦਿਖਾ ਦੇ ਇੱਧਰ ਉਹਦੇ ਛਾਂਟ ਆਈ ਹੋਈ, ਦਿਖਾ
ਹਾਂ, ਜੇ ਟਾਇਰ ਦੇਖ ਲਾ, ਦਿਖਦੀ ਕਿਤੇ ਖਾਲ ਪਈ ਦੀ
ਹੋਰ
ਦੇ, ਕੋਈ ਖਾਲ ਕੋਈ ਖਾਲ ਨਹੀਂ।
ਉੱਕਣਾ ਹੀ ਬਰਾਬਰ ਆ ਜਾਂਦੀ ਹੈ।
ਹੈਂ?
ਹਾਂ।
ਸਭ ਟਰੈਕਟਰ ਤੇ ਬੜੇ ਵੇ, ਦਰਿਆ 'ਚ ਬੜੇ ਵੇ ਵਾਹੁਣ।
ਹੋਰ?
ਹੈਂ?
ਕੰਮ ਬਾਈ ਜੋਰਾਂ ਸ਼ੋਰਾਂ ਦਾ ਪੂਰਾ।
ਹੋਰ?
ਚੱਲ ਪਿਆ ਨਾ ਕੰਮ ਹੁਣ ਤਾਂ।
ਪੂਰਾ ਚੱਲ ਪਿਆ ਬਾਈ।
ਮੈਂ ਤਾਂ ਲੱਗਿਆ ਪਿਆ ਯਾਰ, ਹੁਣ 2-4 ਦਿਨ ਤੇ ਕੰਮ ਚੱਲ ਪੈਣਾ।
ਆਹਾ।
ਹੁਣ ਖੇਤ ਪੂਰੀ ਚੱਲ
ਵੀ ਆਪਣੇ ਵਾਲੇ ਨਿਬੇੜਾਂ ਕੰਮ।
ਖੁਸ਼।
ਪਹਿਲਾਂ ਆਪਣੇ ਨਿਬੇੜ ਕੇ ਵੱਟਾਂ ਪਾਈਏ, ਹੋਰ ਨਾਲ ਵੱਟਾਂ ਪਾਈ ਜਾਣੀਆਂ ਫਿਰ ਮੈਂ।
ਹਾਂ।
ਠੀਕ ਨਹੀਂ ਗੱਲ?
ਹੋਰ, ਹੋਰ।
ਇਹਨੂੰ ਦੋ ਭਈਏ ਰੱਖ ਕੇ ਦੇ ਦੇਣੇ ਵੀ ਆਪਣੇ ਖੇਤ ਤਿਆਰ ਕਰਵਾ ਲੈ।
ਆਹੋ।
ਹੋਰ ਕਿਆ?
ਹੈ ਨਹੀਂ?
ਆਹੀ ਪਲਾਟ ਰਹਿਣ ਤਾਂ ਬਾਉਣੇ ਨੂੰ।
ਬਸ, ਬਸ।
ਠੀਕ ਨਹੀਂ?
ਬਾਕੀ ਮੱਕੀ ਖੜੀ ਆ ਹਲੇ ਉੱਧਰ।
ਜਿਹੜਾ ਰਹਿ ਗਿਆ ਮਾੜਾ ਮੋਟਾ ਕੱਲ੍ਹ ਨੂੰ ਕਰਕੇ ਕੰਮ, ਇਹਦਾ ਵੱਟਾਂ ਪਾ ਦੇਣੀਆਂ।
ਅੱਛਾ।
ਰੱਖ ਕੇ ਦੋ ਭਈਏ ਵੀ ਚੱਲੀ ਚੱਲੋ। ਰੋਟੀ ਪਾਣੀ ਮੈਂ ਪਹੁੰਚਾਈ ਜਾਣਾ। ਫਿਰ ਇਹਨਾਂ ਦਾ ਵੀ ਆਪਣਾ ਵਿੱਚੋਂ ਟਾਈਮ ਹੋਇਆ ਲੇਜਰ ਇਹਨਾਂ 'ਚ ਵੀ ਕਰਨਾ ਸਾਰਿਆਂ 'ਚ।
ਸਾਰੇ ਆਪਣੇ।
ਆਪਣੇ ਤੇ ਜਿਹੜੇ 10-12 ਕਿੱਲੇ, 15 ਕਿੱਲੇ ਇਹਦੇ ਆ, ਧਾਨਾਂ ਦੇ 10-12 ਜਾਂ 15 ਹੀ ਹੋ ਜਾਣੇ ਜੇ ਪੂਰਾ ਸਣੇ। ਸਾਰੇ ਮੈਂ ਲੇਜਰ ਕਰਨਾ ਸੀ।
ਨਹੀਂ, 13 ਕਿੱਲੇ ਆ।
ਅੱਛਾ।
ਜੇ ਤਾਂ ਬੂਟੇ ਪੱਟ ਹੋ ਗਏ ਤਾਂ 15, ਨਹੀਂ 13, ਬਸ ਇੱਥੇ ਹੀ ਕੰਮ ਆਉਣਾ।
15-13 ਪਰੇ ਖੜੀ ਗੱਲ।
15-13 ਪਰੇ ਖੜੀ ਐ।
ਬਸ ਜੀ ਬਸ।
ਹੁਣ ਮੋਟਰ ਦਾ ਆਟੋਮੈਟਿਕ ਤਾਂ ਨੀ ਚੱਕਣਾ ਉਹਦਾ ਭੌਲ ਵਾਲੀ ਦਾ। ਰਾਤ ਨੂੰ ਨਹੀਂ ਆਉਂਦੀ ਲਾਈਟ।
ਇੱਥੇ ਕਿਆ ਪਤਾ?
ਭੱਜ ਗਈ।
ਆਪਣਾ ਚੱਕ ਦੋ ਆ।
ਲਿਆ ਮੈਂ ਠੰਡਾ ਪਿਲਾ ਪੂਰਾ ਮੈਨੂੰ।
ਇੱਕ ਪੰਗਾ ਹੋਰ ਹੈ, ਜੇ ਰਾਤ ਨੂੰ ਆ ਗਈ ਮਿੱਤਰਾ, ਉੱਥੇ ਡੂੰਘਾ ਬਹੁਤ ਆ, ਖਾਰ ਪੈ ਜਾਣੀ।
ਮੈਂ ਉਹਨੂੰ ਬੰਦ ਕਰਿਆ।
ਉਹਨੂੰ ਬੰਦ ਕਰਕੇ ਹੀ ਆਉਂਗਾ, ਠੀਕ ਨਹੀਂ?
ਲੈ ਪਿਲਾ ਦੇ ਠੰਡਾ ਇਹਨੂੰ।
ਠੰਡਾ ਮਾੜਾ ਜਿਹਾ ਪੂਰਾ ਹੋਰ। ਪਾਣੀ ਲਿਆਉਣਾ ਯਾਰ ਠੰਡੇ ਨਾਲ ਦੇ ਤੁਸੀਂ।
ਹਾਂ। ਇਹਦੇ ਉਹੀ ਕੰਮ ਹੋਇਆ, ਹਾਲੀ 100 ਰੁਪਿਆ ਵੀ ਲਾਇਆ ਮੈਂ, ਸਵਾਦ ਫੇਰ ਨਹੀਂ ਆਇਆ ਇਹਨੂੰ।
ਹੋਰ?
100 ਰੁਪਿਆ ਤਾਂ ਲਾਈ ਪਾਉਣ ਗਿਆ ਵਾ।
ਮੈਂ ਕਿਹਾ ਠੰਡਾ ਕਰ ਦੇਵਾਂ ਜਾ ਕੇ। ਭੁੱਬਲ ਕੇ ਮੈਂ ਚਲੀ ਤੂੰ ਰੁਮਾਲ ਬੰਨ੍ਹ ਲੈ ਕਰ ਮੂੰਹ ਪਰ।
ਗਰਦਾ ਜ਼ਿਆਦਾ।
ਉਹ ਗੁਰਿੰਦਰ ਨੂੰ ਥੋੜਾ ਬੁਖਾਰ ਚੜ੍ਹ ਗਿਆ ਫੇਰ।
ਕਿੰਨਾ ਕੁ?
ਹੁਣ ਦਵਾਈ ਦਵਾ ਕੇ ਲਿਆਇਆ ਉਹਨੂੰ ਫੇਰ। ਹੋਰ?
ਉਹ ਬਾਈ ਆ, ਇਹ ਤੋਂ ਪਤਾ ਪਚਣਾ ਕੱਢੇ ਕਰੋ
ਗਰਮ ਸਰਦ ਹੋ ਗਿਆ ਅੱਜ ਯਾਰ, ਨਹਾਈ ਆ ਉੱਥੇ। ਹਾਂ, ਦੋ ਦਿਨ ਟੱਪ ਮਾਰੇ ਨਹੀਂ ਨਿਕਲਿਆ, ਦੇ ਤੇਰੇ ਦੀ ਗਰਮੀ ਆਈ ਵੀ।
ਫੇਰ ਉਹ ਟੈਂਪਰੇਚਰ ਇੱਧਰ ਉੱਧਰ ਹੋਈ ਜਾਂਦਾ।
ਇੱਧਰ ਉੱਧਰ ਹੋ ਗਿਆ।
ਟੈਂਪਰੇਚਰ ਅੱਜ ਤੈਨੂੰ ਦਿਖਾਇਆ ਨਹੀਂ, 42 ਪੋ ਫਿਰਦਾ ਦਾ।
ਇੱਕ ਜਾੜਾ ਕਰਦਾ।
ਅੱਛਾ।
ਜਾੜਾਂ ਤਾਂ ਨਹੀਂ ਉੱਪਰਲੀਆਂ।
ਦੇਖਿਆ ਨਾ?
ਹਾਂ, ਦੇਖਿਆ ਮੈਂ, ਚਿੱਟਾ ਚਿੱਟਾ ਹੋਇਆ ਹੋਇਆ। ਉਹਦੇ ਕਰਕੇ ਚੜ੍ਹਦਾ ਹੋਣਾ ਹਨਾ।
ਆਹੋ, ਐਵੇਂ ਵੀ ਹੋ ਜਾਂਦਾ।
ਬੁਖਾਰ ਜਾੜਾਂ ਤੇ ਵੀ ਚੜ੍ਹਨ ਲੱਗ ਜਾਂਦਾ।
ਉਹ ਟਟੀਹਰੀ ਦੇ ਅੰਡੇ ਪਏ ਉੱਥੇ।
ਪਤਾ ਨਹੀਂ ਕਿਆ ਹੈ।
ਆਂਡੇ ਆ ਟਟੀਹਰੀ ਦੇ।
ਉਹ ਉਹਦੇ ਬੈਠੀ।
ਬੈਠ ਗਈ?
ਹਾਂ।
ਉਹ ਪਰਾਂ ਹੈ।
ਤੇਰੀ ਨਿਗਾਹ ਪੈ ਗਈ। ਦੇਖ ਲੈ ਬਈ, ਮਾਂ ਮਾਂ ਹੀ ਹੁੰਦੀ, ਦੇਖ ਲੈ, ਪੁੱਤ ਨਹੀਂ ਹਿੱਲਦੀ।
ਬਿਲਕੁਲ।
ਹੈਂ?
ਆਂਡੇ ਹੀ ਹੋਣੇ ਆ।
ਉੱਥੇ ਕੋਲੇ ਕਰਦੀ ਹੈ। ਹੁਣ ਉਹਨੇ ਦੇਖ ਲਿਆ ਵੀ ਇਹਨੇ ਜਗ੍ਹਾ ਛੱਡਤੀ, ਹੁਣ ਘੁੰਮਣ ਲੱਗ ਗਈ ਆਲੇ ਦੁਆਲੇ। ਉੱਪਰੇ ਬੈਠੀ ਸੀ ਪਹਿਲਾਂ। ਜੇ ਨਿਗਾਹ ਪੈ ਜਾਵੇ ਫਿਰ ਤਾਂ ਕੋਈ ਚੱਕਰ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਹੈਂ?
ਆਹੋ, ਜੇ ਨਿਗਾਹ ਪੈ ਜਵੇ।
ਉਹ ਆਏਂ ਤਾਂ ਦੇਖ, ਮੇਰੀ ਗੱਲ ਸੁਣ।
ਹਾਂ।
ਅਗਲਾ ਬੇਬਸੀ ਨੂੰ, ਬੇਬਸੀ ਉਹ ਕਦੇ ਦਿਖੇ ਹੀ ਨਾ।
ਆਹੋ, ਨਹੀਂ।
ਬੈਠੀ ਦੀ। ਨਹੀਂ, ਕੋਈ ਜ਼ਿਮੀਂਦਾਰ ਇਹ ਜਿਹਾ ਨਹੀਂ ਹੈਗਾ ਜਿਹੜਾ ਨਾ ਅੰਡੇ ਪਚਾਵੇ ਉਹਦੇ। ਹੈਨਾ?
ਬਿਲਕੁਲ। ਉਹ ਕਿੱਥੇ ਆ ਜੀ?
ਆ ਪਏ ਆ, ਇੱਥੇ ਬੈਠੀ ਸੀ। ਲੰਘ ਗਈ। ਇੱਕੇ ਅੰਡਾ ਆ ਪਿਆ।
ਗਲੀਆਂ ਦੇ ਵਿੱਚ ਰੱਖੀ ਬੈਠੀ, ਤੂੰ ਪੈਰ ਨਾ ਰੱਖ ਦੀਂ ਉੱਪਰ ਬਾਬਾ।
ਆ ਦੇ ਪਿਆ ਵਿੱਚ।
ਆ ਦੇ ਪਿਆ।
ਇੱਕੇ ਦਿੱਤਾ ਹੋਇਆ।
ਇੱਕੇ ਅੰਡਾ ਦਿੱਤਾ ਪਿਆ।
ਚੱਲ ਕੋਈ ਨਹੀਂ।
ਇਹ ਤੇਰੀ ਨਿਗਾਹ ਕਿੱਥੇ ਪੈਣ ਦਾ ਜੋ ਨਾ ਆਉਂਦੀ?
ਹੈਂ?
ਇਹ ਤੇਰੀ ਨਿਗਾਹ ਕਿੱਥੇ ਪੈਣ ਦਾ ਜੇ ਤੂੰ?
ਲੈ ਲੈ, ਰਾਮ ਰਾਮ ਕਰ। ਉੱਥੇ ਰੇਹ ਪਿਆ, ਮੈਂ ਕਿਹਦਾ ਦੇਖਿਆ ਉਦਣ ਮੁਰਗਿਆਂ ਦਾ ਰੇਹ। ਉਹਦੇ ਮਾ ਪਏ ਅੰਡੇ, ਉੱਪਰ ਦੇ ਵੀ ਉੱਚੀ ਜਗ੍ਹਾ।
ਅੱਛਾ।
ਯਾਰ ਐਤਕੀ ਮੈਨੂੰ ਲੱਗਦਾ ਬਾਈ ਮੀਂਹ ਜ਼ਿਆਦਾ ਪਊਗੀ ਬਰਸਾਤ ਫੇਰ।
ਕਾਹਤੇ?
ਕਾਹਦੇ?
ਇਹ ਜੇ ਕਹਿੰਦੇ ਜੇ ਥੋੜੀ ਉੱਚੀ ਡੌਲ ਪਰ ਆਂਡਾ ਮੀਂਹ ਜ਼ਿਆਦਾ ਪੈਂਦੇ ਆ।
ਉਹ ਬੱਸ ਕਰ, ਬੱਸ ਕਰ। ਮੇਰੀ ਸੁਣ ਲੈ ਗੱਲ।
ਹਾਂ।
ਇੱਕ ਸਾਲ ਕੋਠੇ 'ਤੇ ਦੇ ਦਿੱਤਾ ਸਾਡੇ ਤੂੜੀ ਵਾਲੇ ਦੇ, ਉੱਥੇ ਆਂਡਾ ਸਿੱਟੀ ਨਹੀਂ ਨੇ।
ਹਾਂ।
ਮੀਂਹ ਸਾਲਾ ਪਿਆ ਨਹੀਂ, ਸਾਰਾ ਬਰਸਾਤ ਸੋਕੇ ਮੇ ਲੱਗ ਗਈ।
ਨਾ, ਆ ਤਾਂ ਆ ਤਾਂ
ਵਹਿਮ ਹੈ ਵਿਹਲੇ।
ਦੋ ਤਿੰਨ ਜਗ੍ਹਾ ਦੇਖੀ ਤਾਂ ਉੱਥੇ ਪਰਾਂ ਉਹ ਵੀ ਡੌਲ ਪਰੇ ਲੱਥੇ ਵੇ ਅੰਡੇ।
ਉਹ ਦੰਦੀਆਂ।
ਓ ਯਾਰ, ਇਹਨੇ ਆਪਣਾ ਲੋਟ ਦੇਖਣਾ ਏ। ਹਾਂ।
ਇਹਨੇ ਦੇਖਣਾ ਵੀ ਪਾਣੀ 'ਚ ਨਾ ਖੜੇ ਆਂਡਾ।
ਬਸ।
ਇਹਨੇ ਲੋਟ ਦੇਖਣਾ, ਜੇ ਤੇਰਾ ਦਿਮਾਗ ਉਹਦਾ ਹੈਗਾ, ਦਿਮਾਗ ਨਹੀਂ ਹੈਗਾ ਵੀ ਖਰਾਬ ਹੋ ਜਾਣਾ ਪਾਣੀ 'ਚ।
ਹਾਂ।
ਹੈ ਕਿ ਨਹੀਂ?
ਆਈ ਪਿਆ ਅੰਡਾ।
ਹੋਰ।
ਬਾਕੀ ਮੈਂ ਕਹਿੰਦਾ 7 ਵੱਜ ਗਏ, ਸੂਰਜ ਹਜੇ ਵੀ 7 ਫੁੱਟ ਉੱਚਾ ਖੜਾ ਹੈ ਜਿਵਣੇ ਤੇ।
ਵੱਟ ਦੇ ਕੇ ਜਾਊਗਾ।
7 ਵੱਜ ਗਏ।
ਬੱਦਲਬਾਈ ਹੋਣ ਲੱਗ ਗਈ ਹੈ ਨਾ। ਪਤਾ ਨਹੀਂ ਇਹ ਧੂੰਏਂ ਜਿਹੀ ਹੋ ਗਈ, ਪਤਾ ਨਹੀਂ ਕਿਆ ਲੋਕ।
ਆ ਗਰਦ ਉੜੀ ਹੋਈ ਹੈ ਇਹਦੀ।
ਹੈਂ?
ਗਰਦ ਉੜੀ ਹੋਈ ਆ।
ਆਹ ਦਰਿਆਵਾਂ ਵੀ ਗਰਦ ਉੜੀ।
ਉਹ ਖੜ ਗਈ ਗਰਦ, ਹੁਣ ਹਵਾ ਨਹੀਂ ਚੱਲਦੀ। ਜਿੱਥੇ ਰੇ ਉੜਦੀ ਉੱਥੇ ਹੀ ਖੜ ਜਾਂਦੀ ਆ।
ਉਹੀ ਤਾਂ ਹੈ, ਮੈਨੂੰ ਨਿਬੇੜਨ ਦੋ ਬਾਈ, ਮੈਨੂੰ ਤਾਂ ਹਲੇ 2 ਘੰਟੇ ਲੱਗੇ।
2 ਘੰਟੇ ਤੇਰਾ ਕਿੱਲਾ ਕੇ ਰਹਿ ਗਿਆ?
ਚੱਲ ਫੇਰ ਚੱਲ।
ਕਿੱਲਾ ਆਹ, ਕਿੱਲਾ ਆਹ, 1.5 ਕਿੱਲਾ, 2 ਕਿੱਲੇ ਰਹਿ ਗਏ ਤੇਰੇ। ਹੈਨਾ?
ਰੱਖ ਲੈ, ਉਹਨਾਂ ਨੂੰ ਦੂਰ ਨਹੀਂ ਹੋਣਾ।
ਆਹੋ, ਦੂਰ ਹੋਣਾ, 4 ਕਿੱਲੇ ਹੈ।
ਉਹ ਆ ਗਈਆਂ। ਉਹ ਹੋਰ ਪਾਸੇ ਵੀ ਦੇਖੀਆਂ, ਉਹ ਉੜਦੀਆਂ ਫਿਰਦੀਆਂ।
ਨਹੀਂ, ਉਹੀ ਹੈ, ਇੱਥੇ ਦੀ ਗਈਆਂ ਇਹ, ਹੋਰ ਪਾਸੇ ਨਹੀਂ ਹੈਗੀ।
ਲੈ, ਦੱਸਦੀਆਂ, ਦੱਸਦੀਆਂ ਵੀ ਹੈਗੀਆਂ ਸੀ।
ਹਾਂ।
ਹੈਂ?
ਦੱਸਣਾ ਤਾਂ ਹੈਗਾ ਬਾਈ, ਡਾਕਟਰ ਜ਼ਮੀਨ ਹੈ ਇਹ।
ਹਾਂ। ਆਹ ਧੂੜ ਆ ਜਿਹੜੀ ਤੁਸੀਂ ਕਹੀ ਜਾਂਦੇ ਆ।
ਮੈਂ ਤੈਨੂੰ ਕਹਿ ਰਹੀ ਵੀ ਇੰਨਾ ਹੈ, ਤੂੰ ਕਿੱਥੇ ਧੂੜ?
ਇਹਨੇ ਬਸ ਇੱਥੇ ਹੀ ਖੜ ਜਾਣਾ, ਉਹ ਉੱਪਰ ਚੜ ਕੇ ਇੱਥੇ ਹੀ ਖੜ ਜਾਣਾ।
ਹੁਣ ਹਵਾ ਨਹੀਂ ਨਾ ਚੱਲਦੀ, ਗੁੰਮ ਜੀ ਹੋ ਜਾਣਾ।
ਹਾਂ।
ਆ ਤਾਂ ਖੜਨੇ ਕਰਕੇ ਹੋ ਗਈ, ਨਹੀਂ ਪਰਲੇ ਪਾਸੇ ਸੀ ਉੜੀ ਪਈ ਸੀ।
ਚਾਚਾ ਕਹਿੰਦਾ ਧੂੜ ਹੱਸ ਵੀ ਨਹੀਂ ਠਲੀ ਪਈ ਆ।
ਮੈਂ ਵੀ ਕਹਾਂ ਵੀ ਹੋਰ ਵੀ ਵਾਹੁੰਦਾ ਹੋਣਾ ਕੋਈ।
ਉਹ ਵਾਹੁੰਦੇ ਉੱਧਰ।
ਉਹ ਤਾਂ ਦਰਿਆ 'ਚ ਹੈ।
ਉਹ ਦਰਿਆ 'ਚ ਵਾਹੁੰਦੇ ਉੱਧਰ।
ਉਹ ਦਰਿਆ 'ਚ ਹੈ। ਉਹ ਦਰਿਆ 'ਚ ਲੱਗੇ ਹੋਏ। ਲੈ, ਟਰੈਕਟਰ ਦਿਖਣੇ ਤੇ ਬੰਦ ਹੋ ਗਿਆ। ਹੈਂ?
ਹੋਰ ਕਿੱਲੇ ਪਾ ਗਿਆ ਹਜੇ।
ਕਿੱਲੇ ਪਾ ਗਿਆ।
ਆਹੀ ਕੰਮ ਫੇਰ ਸੜਕ ਦਾ ਹੋ ਗਿਆ ਆਪਣੀ ਦਾ।
ਮੇਰੀ ਗੱਲ ਸੁਣ ਲੈ, ਹੁਣ ਕੱਲ੍ਹ ਪਾਣੀ ਛਿੜਕਿਆ ਆਪਾਂ ਨੇ।
ਹਾਂ।
ਉਹੀ ਕੰਮ ਫੇਰ ਹੋ ਗਿਆ ਅੱਜ।
ਹਾਂ।
ਉਹੀ ਕੰਮ ਹੋ ਗਿਆ।
ਹੋਰ।
ਹੈਨਾ?
ਹੋਰ।
ਦੇਖ ਲੈ ਹੁਣ ਕਿੰਨਾ ਸਿੱਟੀ ਜਾਊਗਾ ਬੰਦਾ ਯਾਰ, ਜਦ ਤਾਈਂ ਰੱਬ ਦੀ ਕਿਰਪਾ ਨਹੀਂ ਹੁੰਦੀ, ਕੁਝ ਨਹੀਂ ਹੋਣਾ।
ਕੁਝ ਨਹੀਂ ਹੋਣਾ, ਇਹ ਬਰਸਾਤ ਚ ਲੋਟ ਹੋਣੀ ਜਾ ਕੇ।
ਹਾਂ, ਇਹ ਮੀਂਹ ਪੈ ਜਾਵੇ ਯਾਰ ਭਰ ਕੇ, ਫਿਰ ਦਬ ਜਾਣਾ ਇਹਨੇ, ਸੈੱਟ ਹੋ ਜਾਣਾ ਫਿਰ।
ਹਜੇ ਪਾਈਪਾਂ ਵਾਲੀ ਜਗ੍ਹਾ ਵੀ ਚਾਚਾ ਚਾਹੇ ਚਾਰ ਉਂਗਲ ਦਬੇ।
ਹਾਂ।
ਦਬਣੀ ਹੈਗੀ ਆ।
ਚੱਲ ਉਹ ਤਾਂ ਸੈੱਟ ਮੀਂਹ ਪਏ ਤੇ ਹੋਣੀ ਹੈ ਬਾਈ। ਸਮਝਿਆ?
ਹੋਰ।
ਉਹ ਸੈੱਟ ਮੀਂਹ ਪਏ ਤੇ
ਆ 24 ਘੰਟੇ ਲਾਈਟ ਆ ਉਰੇ।
ਆਹ ਮੀਟਰ ਲੱਗੇ 24 ਘੰਟੇ ਦੇ।
ਅੱਛਾ।
24 ਘੰਟੇ ਦਾ ਮੀਟਰ ਇੱਥੇ। ਉਹ ਪਰਾਂ ਘਰ ਆ, ਇੱਕ ਆਹ ਘਰ ਆ ਇੱਥੇ, ਟਾਵੇਂ ਟਾਵੇਂ ਜਿਹੇ ਖਾਸੇ ਘਰ ਆ। ਕੱਲੇ ਕੱਲੇ ਜਿਹੇ। ਤੂੰ ਬੰਨ੍ਹ ਚੜ੍ਹ ਜਾ, ਤੈਨੂੰ ਕੋਠੀਆਂ ਤਕੜੀਆਂ ਦਿਖਣੀਆਂ ਦਰਿਆ 'ਚ।
ਹਾਂ, ਹਾਂ। ਚੜ੍ਹ ਜਾ। ਹਾਂ, ਦੇਖੀਆਂ ਮੈਂ।
ਦੇਖੀ ਕਹੀਂ ਜੇ ਮਕਾਨ ਆ, ਕੋਠੀਆਂ।
ਉਹ ਮੁੰਡਾ ਮੇਰੇ ਨਾਲ ਪੜ੍ਹਦਾ ਵੀ ਤੇ ਇੱਕ।
ਹਾਂ।
ਉਹਨੂੰ ਪੁੱਛਣਾ ਕਿੱਥੇ ਰਹਿਣਾ?
ਹਾਂ।
ਦਰਿਆ 'ਚ।
ਆਹੋ। ਫਿਰ ਦਰਿਆ ਆ ਹੁਣ ਸਾਰੇ।
ਸਾਨੂੰ ਆਏਂ ਕਹਿੰਦੇ ਟਿੱਚਰਾਂ ਕਰਦਾ।
ਹੈਂ?
ਸਾਨੂੰ ਆਏਂ ਕਹਿੰਦੇ ਟਿੱਚਰਾਂ ਕਰਦਾ।
ਹਾਂ।
ਹੌਲੀ ਹੌਲੀ ਪਤਾ ਲੱਗਣ ਲੱਗਿਆ ਵੀ ਭਾਈ ਦਰਿਆ 'ਚ ਵੀ ਆ।
ਹਾਂ।
ਚੱਲ ਦੇਖੀਏ ਆਪਾਂ ਵੀ ਫਿਰ ਕੱਖ ਕੰਡਾ ਕਰੀਏ ਜਾ ਕੇ ਹੁਣ। ਇਹਨੂੰ ਪੁੱਛ ਲਿਆ ਵੀ ਹੋਰ ਪੀਣਾ ਗਲਾਸ ਇੱਕ ਹੋਰ ਪੀ ਲਾ।
ਹਾਂ, ਵੀ ਹੁਣ ਸਾਨੂੰ ਤੰਗ ਨਹੀਂ ਕਰਨਾ ਘਰ ਹਾਂ।
ਹੁਣ ਲਾਈਟ ਵੀ ਨਹੀਂ ਹੈਗੀ। ਹਾਂ, ਵੀ ਪਾਣੀ ਲੈ ਕੇ ਆ ਜਾਓ ਉਰੇ ਨੂੰ। ਠੀਕ ਨਹੀਂ? ਐਂ ਤਾਂ ਬੋਤਲ ਰੱਖੀ ਹੋਣੀ ਇਹਨੇ, ਪਰ ਗਰਮ ਪਿਆ ਹੋਣਾ।
ਲੈ, ਪਾਣੀ ਤਾਂ ਗਰਮ ਪਿਆ ਹੋਣਾ।
ਉਹ ਇਹਨੇ ਵਾਟਰ ਕੂਲਰ ਚਾਹੀਦਾ ਯਾਰ ਉੱਪਰ ਇੱਕ।
ਜੇ ਆ ਵੀ ਤਾਂ ਦੇ ਦਿੱਤਾ ਇਹਨੂੰ, ਇਹ ਕਿਹੜਾ ਪੀ ਹੋਣਾ ਇਹਦੇ?
ਇਹ ਤਾਂ ਗਰਮ ਹੋ ਜਾਣਾ।
ਹਾਂ।
ਵਾਟਰ ਕੂਲਰ ਕਹਿੰਦਾ ਇਹਨੂੰ ਫਿੱਟ ਕਰ ਲਾ, ਉੱਥੇ ਚਾਹੀਦਾ ਉੱਪਰ।
ਆਹੋ, ਹੈ ਤਾਂ ਹੈਗਾ ਇਹਦੇ ਕੋਲ।
ਕਾਰਡ ਬਣਾਇਆ ਹੋਇਆ ਯਾਰ। ਹਾਂ। ਫਿੱਟੇ ਕਰਨਾ ਉਹ।
ਇੱਕ ਬਰਫ਼ ਦੀ ਡਲੀ ਸੁੱਟ ਲਿਆ ਵਿੱਚ।
ਉੱਥੇ ਬਰਫ਼ ਦੀ ਡਲੀ ਸੁੱਟ ਲਾ ਆਪਣਾ ਜਾਂ ਮਰਜ਼ੀ। ਅਸੀਂ ਦੇਖਦੇ ਬਈ ਜਿਹੜਾ ਦੋ ਹੱਥ ਜਿਹੜਾ ਬਚਿਆ ਪਿਆ।
ਹਾਂ।
ਹੈਂ?
ਚਲੋ।
ਕਾਲਾ ਕਹਿੰਦਾ ਮੈਂ ਵਾਹੁਣੇ ਆ।
ਹਾਂ।
ਮੈਂ ਕਿਹਾ ਵਾਹ ਲਈ।
ਹਾਂ।
ਠੀਕ ਨਹੀਂ ਗੱਲ?
ਹੋਰ, ਹੋਰ।
ਮੂੰਹ ਦਾ ਬਣ ਤਿੱਖੇ ਦਾ ਹੁਣ ਥੋੜੇ ਮਾੜੇ ਜੇ।
ਤਿੱਖੇ ਹੋਰੀ ਹੋਣੇ ਆ।
ਹਾਂ, ਇੱਥੇ ਡਾਕਰ ਦੇ ਹੋਣੇ ਆ। ਜੇ ਕਾਲੇ ਨਾਲ 10 ਕਿੱਲੇ ਵਾਹ ਤੇ ਤਿੱਖੇ ਹੋ ਜਾਣੇ। ਹੈ ਕਿ ਨਹੀਂ? ਤਾਂ ਫੇਰ ਨਹੀਂ ਦੇਖੀ ਨਜ਼ਾਰਾ ਫਿਰ ਇਹਨਾਂ ਦਾ।
ਚਲੋ ਜੀ।
ਹੋਰ ਕਿਆ, ਚੱਲੀਏ ਫਿਰ?
ਬਾਕੀ ਅੱਜ ਵਾਲੀ ਵੀਡੀਓ ਇੱਥੇ ਤੱਕ ਤੀ।
ਹਾਂ ਜੀ।
ਮਿਲਦੇ ਆ ਜੀ ਅਗਲੀ ਵੀਡੀਓ।
ਕੱਲ੍ਹ ਨੂੰ। ਰੱਬ ਸੁੱਖ ਰੱਖੇ।
ਹਾਂ, ਬਾਕੀ ਬਾਕੀ ਸਾਡਾ ਜਿਹੜਾ ਉਹ ਆ ਜੀ ਕੈਮਰਾਮੈਨ ਆ, ਉਹ ਖੇਲਣ ਗਿਆ ਹੋਇਆ।
ਮੀਂਹ ਪਾ ਦੇਵੇ ਮਹਾਰਾਜ। ਅੱਜ ਟਰੋਫੀ ਲੈ ਕੇ ਹੀ ਆਊਗਾ ਮੈਨੂੰ ਲੱਗਦੀ।
ਹਾਂ, ਘੰਟਾ ਅੱਗੇ, ਜਿਹੜੇ ਦੂਏ ਟਾਈਮ ਉਹ ਤੇ ਘੰਟਾ ਅੱਗੇ ਵੀ ਹੋ ਸਕਦੀ ਆ।
ਹਾਂ।
ਘੰਟਾ ਪਿੱਛੇ ਵੀ ਹੋ ਸਕਦੀ ਆ।
ਗੱਲ ਤਾਂ ਪੱਕੀ ਹੈ।
ਹਾਂ।
ਇੱਕ ਤਾਂ ਪਈ ਨਹੀਂ ਹਲੇ।
ਮੇਰੀ ਤਾਂ ਪਈ ਨਹੀਂ ਹੈਗੀ ਅਜੇ ਤੱਕ। ਸਾਡਾ ਕੰਮ ਆ ਬਣਾਉਣਾ, ਪਾਉਣਾ ਉਹਦਾ ਹੀ ਉਹ ਆ।
ਹਾਂ।
ਆਇਆ ਚ।
ਹੋਰ ਕਿਆ? ਅਸੀਂ ਤਾਂ ਬਣਾਤੇ ਆ ਭਾਈ ਦੋ।
ਆ, ਜਿਹੜਾ ਕੋਈ ਮਰਜ਼ੀ ਕਰੀ।
ਭੇਜ ਵੀ ਦਿੱਤੀ।
ਭੇਜ ਵੀ ਦਿੱਤੀ। ਉਹ ਕਹਿੰਦਾ ਮੈਂ ਖੇਲਦਾ ਹਜੇ।
ਹਾਂ।
ਅਸੀਂ ਕਿਹਾ ਕੋਈ ਨਹੀਂ, ਅਗਲਾ ਵਲੌਗ ਤੇਰੀ ਟਰੋਫੀ ਦੇ ਹੀ ਬਣਾਉਂਗੇ ਹੁਣ।
ਆਹ, ਕਿੱਥੇ ਗਏ ਵੇ ਖੇਲਣ ਨੂੰ?
ਪਤਾ ਹੀ ਨਹੀਂ, ਐਸੀ ਧੁੱਪ 'ਚ ਕਿਆ ਖੇਲਣਾ ਆ।
ਗਰਮੀ ਬਹੁਤ ਆ ਬਾਈ, ਪਰ ਸੀਜ਼ਨ ਇਹਨਾਂ ਦਾ ਆਹੀ ਆ।
ਆਹੋ।
ਕ੍ਰਿਕਟ ਇਹ ਇਹਨੇ ਦਿਨੀਂ ਚੱਲਦੀ।
ਉਹ ਕਾਹਨੂੰ, ਇਹ ਸਿਆਲ 'ਚ ਵੀ ਖੇਲੀ ਗਏ।
ਅੱਛਾ।
ਇਹਦਾ ਤਾਂ ਹੁੰਦਾ ਚਾਚਾ ਸੀਜ਼ਨ, ਇਹ ਹੁਣ ਖੇਤ ਖਾਲੀ ਆ, ਹੈਨਾ? ਉਹ ਹੁਣ ਆਪਣੇ ਨਾਲ ਤਾਂ ਪੱਕਾ ਗਰਾਊਂਡ ਆ।
ਆਹੋ, ਪੱਕਾ।
ਉੱਥੇ ਤਾਂ ਸਿਆਲ 'ਚ ਵੀ ਚੱਲੀ ਜਾਂਦਾ ਕੰਮ।
ਆਹੋ, ਖੱਬੜ ਆ ਗਿਆ ਤਾਂ ਘਾਹ ਜਿਹਾ ਲਾਇਆ ਪਿਆ।
ਹਾਂ ਹਾਂ, ਉੱਥੇ ਤਾਂ ਬਹੁਤ ਵਧੀਆ ਚੀਜ਼ ਬਣਾਈ ਹੋਈ ਆ।
ਬਣਾਈ ਹੋਈ ਆ ਉੱਥੇ।
ਚਲੋ ਜੀ, ਠੀਕ ਹੈ ਜੀ, ਬਾਕੀ।